congress ਦੇ ਵਿਧਾਇਕ pargat singh, ਜਿਹੜੇ ਜਲੰਧਰ ਕੈਂਟ ਤੋਂ ਵਿਧਾਇਕ ਨੇ, ਉਹਨਾਂ ਨੇ ਇੱਕ ਸੁਝਾਅ ਪੇਸ਼ ਕੀਤਾ। ਉਹ ਕਹਿੰਦੇ ਆ ਵੀ congress ਦੇ ਉਹਨਾਂ ਵੱਡੇ ਆਗੂਆਂ ਨੂੰ ਵੀ ਚੋਣ ਲੜਨੀ ਚਾਹੀਦੀ ਹੈ ਜਿਹੜੇ ਮੀਡੀਆ ਦੇ ਅੱਗੇ ਬਿਆਨ ਬਹੁਤ ਦਿੰਦੇ ਨੇ, ਜਿਹੜੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਬਿਆਨਬਾਜ਼ੀ ਦੇ ਵਿੱਚ, ਉਹਨਾਂ ਨੂੰ ਜਿਹੜਾ ਜ਼ਰੂਰ ਲੋਕ ਸਭਾ ਚੋਣਾਂ ਦੇ ਵਿੱਚ ਕੰਟੈਸਟ ਜ਼ਰੂਰ ਕਰਨਾ ਚਾਹੀਦਾ। ਔਰ ਉਹਨਾਂ ਨੇ ਹਾਈਕਮਾਨ ਨੂੰ ਵੀ ਅਪੀਲ ਕੀਤੀ ਵੀ ਇਹਨਾਂ ਨੂੰ ਟਿਕਟ ਜ਼ਰੂਰ ਦਿਓ। ਉਹਦਾ ਕਾਰਨ ਇਹ ਆ, ਇਹਨਾਂ ਨੇ ਤੰਜ਼ ਨਹੀਂ ਕੱਸਿਆ। ਇਹ ਕਹਿੰਦੇ ਵੀ ਲੋਕ ਕਿਉਂਕਿ ਇਹਨਾਂ ਦੇ ਤਰਕ ਤੋਂ ਪ੍ਰਭਾਵਿਤ ਹੁੰਦੇ ਨੇ, ਇਹ ਜਦੋਂ ਵਿਧਾਨ ਸਭਾ ਦੇ ਵਿੱਚ ਸਰਕਾਰ ਦੇ ਖਿਲਾਫ ਸਵਾਲ ਕਰਦੇ ਆ ਤਾਂ ਲੋਕ ਜਦੋਂ ਇਹਨਾਂ ਦੀਆਂ ਗੱਲਾਂ ਸੁਣਦੇ ਆ, ਇਹਨਾਂ ਤੋਂ ਪ੍ਰਭਾਵਿਤ ਹੁੰਦੇ ਆ। ਸੋ ਇਸੇ ਦੇ ਚੱਲਦਿਆਂ ਚਾਹੀਦਾ ਵਾ ਵੀ ਇਹ ਜਿਹੜੇ ਵੱਡੇ ਲੀਡਰਸ ਆ, ਇਹਨਾਂ ਨੂੰ ਵੀ ਚੋਣ ਮੈਦਾਨ 'ਚ ਉਤਾਰਿਆ ਜਾਵੇ, ਤਾਂ ਜੋ ਇਹ ਜਦੋਂ ਲੋਕਾਂ 'ਚ ਵਿਚਰਨ, ਲੋਕਾਂ ਨਾਲ ਗੱਲਾਂ ਕਰਨ, ਤਾਂ ਲੋਕਾਂ ਨੂੰ ਇਹ ਸਮਝਾ ਸਕਣ ਕਿ ਅਸੀਂ ਜੋ ਜਿਹੜੇ ਟੀਕਾ ਟਿੱਪਣੀ ਜੇ ਸਰਕਾਰ ਤੇ ਕਰਦੇ ਆ ਤੇ ਉਹਦੇ ਪਿੱਛੇ ਇਹ ਲੌਜਿਕ ਹੁੰਦਾ। ਇਹਨਾਂ ਨੇ ਜ਼ਿਕਰ ਕੀਤਾ ਕਿ ਜਿੱਦਾਂ partap bajwa, ਜਿਹੜੇ ਇਸ ਵੇਲੇ ਵਿਧਾਨ ਸਭਾ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਹੈ, ਇਹਨਾਂ ਨੂੰ ਚੋਣ ਲੜਨੀ ਚਾਹੀਦੀ ਆ। ਨਾਲ ਹੀ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ, ਇਹਨਾਂ ਨੂੰ ਚੋਣ ਲੜਨੀ ਚਾਹੀਦੀ ਆ। ਪੰਜਾਬ congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਇਹਨਾਂ ਨੂੰ ਚੋਣ ਲੜਨੀ ਚਾਹੀਦੀ ਆ। ਔਰ ਨਾਲ ਹੀ ਇਹਨਾਂ ਨੇ ਜ਼ਿਕਰ ਕੀਤਾ ਨਵਜੋਤ ਸਿੰਘ ਸਿੱਧੂ ਹੋਣਾਂ ਦਾ, ਕਿ navjot sidhu ਹੋਣਾਂ ਨੂੰ ਵੀ ਜਿਹੜੀ ਚੋਣ ਜ਼ਰੂਰ ਲੜਨੀ ਚਾਹੀਦੀ ਆ। ਉਹਦਾ ਕਾਰਨ ਇਹ ਆ ਕਿਉਂਕਿ ਇਹ ਸਾਰੇ ਲੋਕ ਜਿਹੜੇ ਆ, ਇਹ ਸਾਰੇ ਵੱਡੇ ਤਮਾਮ ਆਗੂ ਜਿਹੜੇ ਆ, ਇਹ ਜਦੋਂ ਸਰਕਾਰ ਦੀ ਕਾਰਜਸ਼ੈਲੀ ਦੇ ਉੱਤੇ, ਸਰਕਾਰ ਦੇ ਕੰਮਾਂ ਦੇ ਉੱਤੇ, ਭਾਵ ਕਿ ਭਗਵੰਤ ਮਾਨ ਸਰਕਾਰ ਦੇ ਕੰਮਾਂ ਦੇ ਉੱਤੇ ਟੀਕਾ ਟਿੱਪਣੀ ਕਰਦੇ ਆ ਤਾਂ ਲੋਕ ਇਹਨਾਂ ਨੂੰ ਸੁਣਦੇ ਜ਼ਰੂਰ ਆ, ਕਿਉਂਕਿ ਇਹ ਲੌਜਿਕ ਦੇ ਨਾਲ ਗੱਲ ਕਰਦੇ ਆ। ਇਸੇ ਤਰ੍ਹਾਂ ਇਹ ਕਹਿੰਦੇ ਵੀ ਜਦੋਂ ਇਹ ਲੋਕ ਚੋਣ ਦੌਰਾਨ, ਜਦੋਂ ਚੋਣ ਪ੍ਰਚਾਰ ਦੌਰਾਨ ਵੋਟਾਂ ਮੰਗਣ ਲੋਕਾਂ ਕੋਲ ਜਾਣਗੇ ਤਾਂ ਇਹ ਬਹੁਤ ਬਿਹਤਰ ਢੰਗ ਦੇ ਨਾਲ ਕਨਵਿੰਸ ਕਰ ਸਕਣਗੇ ਕਿ ਸਰਕਾਰ ਦੇ ਵਿੱਚ ਆਹ ਊਣਤਾਈਆਂ ਨੇ, ਸਰਕਾਰ ਦੇ ਵਿੱਚ ਆਹ ਖਾਮੀਆਂ ਨੇ, ਆਹ ਕਮੀਆਂ ਨੇ, ਇਹਨੂੰ ਪੂਰਾ ਕੀਤਾ ਜਾਣਾ ਚਾਹੀਦਾ। ਤਾਂ ਕਹਿੰਦੇ ਮੈਨੂੰ ਲੱਗਦਾ ਹੈ ਵੀ ਅਸੀਂ ਫੇਰ ਇਹ ਚੋਣ ਜਿਹੜੀ ਆ ਉਹ ਜਿੱਤ ਸਕਦੇ ਹਾਂ। ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਇਹ ਸਵਾਲ ਕੀਤਾ ਕਿ ਤੁਸੀਂ ਜਿਹੜਾ ਵਾ ਇਹ ਚੋਣ ਲੜੋਗੇ, ਉਹ ਕਹਿੰਦੇ ਜ਼ਰੂਰ ਲੜੂੰਗਾ, ਜੇ ਮੈਨੂੰ ਹਾਈਕਮਾਨ ਕਹੇਗੀ ਤਾਂ ਮੈਂ ਵੀ ਜ਼ਰੂਰ, ਜਿੱਥੋਂ ਮਰਜ਼ੀ ਪੰਜਾਬ ਦੇ ਵਿੱਚ ਮੈਨੂੰ ਟਿਕਟ ਦੇ ਦਿਓ, ਜਿੱਥੋਂ ਮਰਜ਼ੀ ਮੈਨੂੰ ਤੁਸੀਂ ਹੁਕਮ ਲਾ ਦੇਵੇ ਅਗਰ ਹਾਈਕਮਾਨ, ਮੈਂ ਉੱਥੋਂ ਚੋਣ ਜ਼ਰੂਰ ਲੜੂੰਗਾ। ਔਰ ਇਸੇ ਦੇ ਚੱਲਦਿਆਂ ਜਿਹੜਾ ਜਦੋਂ ਸੁਖਜਿੰਦਰ ਰੰਧਾਵਾ ਹੋਣਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਵੀ ਮੈਂ ਫਿਲਹਾਲ ਰਾਜਸਥਾਨ ਦੇ ਵਿੱਚ ਬਿਜ਼ੀ ਹਾਂ, ਕਿਉਂਕਿ ਮੈਨੂੰ ਰਾਜਸਥਾਨ ਮਾਮਲਿਆਂ ਦਾ ਇੰਚਾਰਜ ਬਣਾਇਆ ਹੋਇਆ। ਹਾਲਾਂਕਿ ਇਹਨਾਂ ਦਾ ਜਿਹੜਾ ਸੁਝਾਅ, ਇਹਨੂੰ ਕਾਂਗਰਸ ਹਾਈਕਮਾਨ ਮੰਨਦੀ ਹੈ ਜਾਂ ਉਹ ਲੀਡਰਸ ਜਿਨ੍ਹਾਂ ਦਾ ਇਹ ਜ਼ਿਕਰ ਕਰ ਰਹੇ ਆ ਉਹ ਹਾਮੀ ਭਰਦੇ ਆ, ਇਹ ਤਾਂ ਵਕਤ ਦੱਸੂਗਾ। ਪਰ pargat singh ਹੋਣਾਂ ਨੇ ਜਿਹੜਾ ਤਰਕ ਪੇਸ਼ ਕੀਤਾ, ਜਿਹੜਾ ਸਵਾਲ ਰੱਖਿਆ, ਉਹ ਕਿਤੇ ਨਾ ਕਿਤੇ ਬੜਾ ਜਾਇਜ਼ ਤੇ ਵਾਜਬ ਲੱਗਦਾ। ਉਹਦਾ ਸਿੰਪਲ ਜਿਹਾ ਕਾਰਨ ਹੈ ਜੋ ਇਹ ਆਪਣੇ ਬਿਆਨ 'ਚ ਹੀ ਕਹਿੰਦੇ ਆ ਵੀ ਜਦੋਂ ਅਸੀਂ ਸਵਾਲ ਕਰਦੇ ਆ ਕੈਮਰੇ ਦੇ ਅੱਗੇ ਜਾਂ ਲੋਕਾਂ ਨੂੰ ਮੀਡੀਆ ਨਾਲ ਸੰਬੋਧਨ ਹੁੰਦੇ ਆ, ਜਦੋਂ ਸਰਕਾਰ ਤੇ ਟੀਕਾ ਟਿੱਪਣੀ ਕਰਦੇ ਆ, ਉਸ ਵਕਤ ਸਾਡੇ ਕੋਲ ਬਹੁਤ ਸਾਰੇ ਲੌਜਿਕ ਹੁੰਦੇ ਆ। ਬਿਹਾਈਂਡ ਦਾ ਕੈਮਰਾ, ਕੈਮਰੇ ਦੇ ਪਿੱਛੇ ਬੋਲਣ ਲਈ ਸਾਡੇ ਕੋਲ ਬੜੇ ਲੌਜਿਕ ਹੁੰਦੇ ਆ ਕਿ ਉਹ ਬੰਦਾ ਸਹੀ ਕੰਮ ਨਹੀਂ ਕਰ ਰਿਹਾ, ਉਹਦੇ ਵਿੱਚ ਆਹ ਕਮੀਆਂ ਨੇ, ਆਹ ਖਾਮੀਆਂ ਨੇ। ਪਰ ਜਦੋਂ ਅਸੀਂ ਗਰਾਊਂਡ 'ਚ ਜਾਵਾਂਗੇ ਫਿਰ ਪਤਾ ਲੱਗੇਗਾ ਕਿ ਲੋਕ ਸਾਡੀਆਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੁੰਦੇ ਆ ਜਾਂ ਨਹੀਂ ਹੁੰਦੇ। ਕਿਉਂਕਿ partap bajwa ਦੀ ਜੇ ਆਪਾਂ ਗੱਲ ਕਰੀਏ ਤਾਂ partap bajwa ਜਦੋਂ ਵੀ ਇਹ ਵਿਧਾਨ ਸਭਾ ਦੇ ਵਿੱਚ ਹੁੰਦੇ ਨੇ ਤਾਂ ਉਹ ਬਹੁਤ ਸਾਰੇ ਸਵਾਲ ਕਰਦੇ ਨੇ। ਇਸੇ ਤਰ੍ਹਾਂ ਸੁਖਜਿੰਦਰ ਰੰਧਾਵਾ ਹੋਣੀ, ਜਿਹੜੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਵੀ ਆ, ਉਹ ਵੀ ਬਹੁਤ ਸਾਰੇ ਸਵਾਲ ਕਰਦੇ ਆ। ਉਹ ਵੀ ਇਹ ਗੱਲ ਆਖਦੇ ਆ ਕਿ ਮਾਨ ਸਰਕਾਰ ਨੇ ਤਾਂ ਵਾਅਦਾ ਕੀਤਾ ਸੀਗਾ ਵੀ ਅਸੀਂ ਜਿਹੜੀਆਂ ਔਰਤਾਂ ਉਹਨਾਂ ਨੂੰ ਇੱਕ ਹਜ਼ਾਰ ਰੁਪਈਆ ਜਿਹੜਾ ਹਰ ਮਹੀਨੇ ਦਿਆ ਕਰਾਂਗੇ, ਹਾਲੇ ਤੱਕ ਤਾਂ ਦਿੱਤਾ ਨਹੀਂ। ਇਸੇ ਤਰ੍ਹਾਂ ਉਹ ਨਸ਼ਿਆਂ ਦੇ ਮੁੱਦੇ ਤੇ ਬੋਲਦੇ ਆ। ਇਸੇ ਤਰ੍ਹਾਂ ਇਹ ਸਾਰੇ ਵੱਡੇ ਲੀਡਰਸ ਜਿਹੜੇ ਆ ਇਹ ਬੇਰੋਜ਼ਗਾਰੀ ਤੇ ਬੋਲਦੇ ਆ ਵੀ ਨੌਜਵਾਨ ਜਿਹੜੇ ਆ ਇਹ ਬੇਰੋਜ਼ਗਾਰ ਆ, ਇਹਨਾਂ ਕੋਲ ਕੰਮ ਕੋਈ ਨਹੀਂ ਆ, ਇਹ ਵਿਦੇਸ਼ਾਂ 'ਚ ਜਾਣ ਨੂੰ ਮਜਬੂਰ ਆ। ਅਸੀਂ ਰਸ਼ੀਆ ਵਾਲਾ ਮਾਮਲਾ ਦੇਖਿਆ ਕਿ ਕਿੱਦਾਂ ਜਿਹੜੇ ਨੌਜਵਾਨ ਆ ਉਹਨਾਂ ਨੂੰ ਗੁੰਮਰਾਹ ਕਰਕੇ ਏਜੰਟ ਰਸ਼ੀਆ ਲੈ ਗਏ, ਟੂਰਿਸਟ ਵੀਜ਼ਾ ਦੇ ਉੱਤੇ ਰਸ਼ੀਆ ਲੈ ਗਏ, ਉੱਥੇ ਜਾ ਕੇ ਇਹਨਾਂ ਨੇ ਫੌਜ 'ਚ ਭਰਤੀ ਕਰਾਤਾ। ਸੋ pargat singh ਹੋਣਾ ਦਾ ਇਹ ਜਿਹੜਾ ਬਿਆਨ ਹੈ ਇਹਨੂੰ ਹਾਈਕਮਾਨ ਕਦੋਂ ਪ੍ਰਵਾਨ ਕਰਦਾ ਜਾਂ ਨਹੀਂ ਕਰਦਾ ਇਹ ਤਾਂ ਸਮਾਂ ਦੱਸੇਗਾ, ਪਰ pargat singh ਹੋਣਾ ਦੀ ਇਹ ਗੱਲ ਕਿਤੇ ਨਾ ਕਿਤੇ ਬਿਲਕੁਲ ਜਾਇਜ਼ ਹੈ ਵੀ ਜੇ ਅਸੀਂ ਟੀਕਾ ਟਿੱਪਣੀ ਕਰਦੇ ਹਾਂ, ਜੇ ਸਾਡੇ ਕੋਲ ਲੌਜਿਕ ਹੈਗੇ ਆ ਸਰਕਾਰ ਦੇ ਉੱਤੇ ਤੰਜ਼ ਕਸਣ ਦੇ, ਤਾਂ ਸਾਨੂੰ ਜਨਤਾ ਦੇ ਵਿੱਚ ਜ਼ਰੂਰ ਜਾਣਾ ਚਾਹੀਦਾ। ਔਰ ਉਹਨਾਂ ਦਾ ਮੰਨਣਾ ਹੈ pargat singh ਹੋਣਾ ਦਾ ਕਿ ਅਗਰ ਇਹਨਾਂ ਵੱਡੇ ਆਗੂਆਂ ਨੂੰ ਚੋਣ ਮੈਦਾਨ 'ਚ ਉਤਾਰਿਆ ਜਾਏਗਾ ਤਾਂ ਇਹ ਜ਼ਰੂਰ ਜਿਹੜਾ ਜਿੱਤ ਕੇ ਟਿਕਟ ਜਿਹੜੀ ਆ ਉਹ congress ਦੀ ਝੋਲੀ ਪਾਉਣਗੇ।
Subscribe to One India channel and never miss an update.